ਦੇਖੋ ਜੀ, ਮਜਬੂਰੀ ਹੈਗੀ ਹੈ, ਇੱਥੋਂ ਜਾ ਤੇ ਸਕਦੇ ਨਹੀਂ ਤੇ ਰਹਿਣਾ ਹੀ ਪਏਗਾ। ਪਿਛਲੇ 10 ਮਹੀਨੇ ਤੋਂ ਇਹੋ ਹੀ ਪ੍ਰੋਬਲਮ ਆ ਰਹੀ ਹੈ। ਤੁਸੀਂ ਦੇਖ ਰਹੇ ਹੋ, ਹੰਸਲੀ ਨਾਲ ਹੈ, ਸਭ ਕੁਝ ਹੈਗਾ ਵੈ। ਢੋਟ ਸਾਹਿਬ ਸਾਡੇ ਨਾਲ ਹੁੰਦੇ ਆ ਹਮੇਸ਼ਾ, ਜਦੋਂ ਵੀ ਹੁੰਦਾ, ਪਰ ਸਫਾਈ ਨਹੀਂ ਹੋ ਰਹੀ ਹੈ। ਉਹਦਾ ਕਾਰਨ ਇਹ ਹੈਗਾ ਵੀ ਜਿਹੜੇ ਅਫਸਰ ਹੈਗੇ ਆ, ਉਹ ਬਸ ਆਉਂਦੇ ਆ, ਆਪਣੀ ਫਾਰਮੈਲਿਟੀ ਪੂਰੀ ਕਰਕੇ ਤੇ ਇੱਥੋਂ ਚਲੇ ਜਾਂਦੇ ਆ। ਢੋਟ ਸਾਹਿਬ ਜਿੰਨੀ ਵਾਰੀ ਵੀ ਅਸੀਂ ਕਹਿੰਦੇ ਆ, ਉੱਥੇ ਆ ਜਾਂਦੇ ਆ, ਪਰ ਕਈ ਵੀ ਸਫਾਈ ਦਾ ਕੰਮ ਨਹੀਂ ਹੋ ਰਿਹਾ ਵਾ।
ਤੁਹਾਡੇ ਵੱਲੋਂ ਸ਼ਿਕਾਇਤਾਂ ਕੀਤੀਆਂ ਜਾਂਦੀਆਂ ਨੇ, ਸਫਾਈ ਹੁੰਦੀ ਹੈ, ਲੇਕਿਨ ਪੂਰਾ ਮਸਲਾ ਹੱਲ ਕਿਉਂ ਨਹੀਂ?
ਸਫਾਈ ਪਿਛਲੇ 10 ਮਹੀਨੇ ਤੋਂ ਪਿਛਲੇ 10 ਮਹੀਨੇ ਤੋਂ ਹੋ ਰਹੀ ਹੈ, ਕਿਉਂ ਨਹੀਂ ਹੋ ਰਿਹਾ, ਉਹਦਾ ਕਾਰਨ ਹੁਣ ਸਰਕਾਰ ਨੂੰ ਪਤਾ, ਕਾਰਪੋਰੇਸ਼ਨ ਨੂੰ ਪਤਾ ਵੀ ਕਿਉਂ ਨਹੀਂ ਹੋ ਰਿਹਾ ਵਾ।
ਕਿਸ ਕਿਸ ਤਰ੍ਹਾਂ ਦੀਆਂ ਸਮੱਸਿਆ ਤੁਹਾਨੂੰ ਆ ਰਹੀਆਂ ਨੇ? ਕਿਉਂਕਿ ਛੋਟੇ ਬੱਚੇ ਵੀ ਹੁੰਦੇ ਨੇ, ਬਜ਼ੁਰਗ ਹੁੰਦੇ ਨੇ, ਬਿਮਾਰੀਆਂ ਫੈਲਣ ਦਾ ਬਹੁਤ ਡਰ ਹੁੰਦਾ।
ਮੱਛਰ, ਬਿਮਾਰੀ ਸਭ ਕੁਝ ਹੋ ਰਿਹਾ ਵਾ। ਅਸੀਂ ਰੋਜ਼ ਆਪਣੇ ਵੱਲੋਂ ਦਵਾਈ ਤੇ ਛਿੜਕ ਦਿੰਦੇ ਆ, ਪਰ ਦਵਾਈ ਦਾ ਕੋਈ ਅਸਰ ਹੀ ਨਹੀਂ ਹੈਗਾ ਵਾ। ਅਸੀਂ ਤੇ ਸਭ ਕੁਝ ਆਪਣੇ ਵੱਲੋਂ ਕਰਦੇ ਪਏ ਆ, ਪਰ ਕੁਝ ਨਹੀਂ ਹੋ ਰਿਹਾ ਉੱਥੇ ਕੋਈ।
ਅਕਸਰ ਦੇਖਿਆ ਜਾਂਦਾ ਕਿ ਸ਼ਾਮ ਨੂੰ ਜਿਸ ਤਰ੍ਹਾਂ ਸੁਹਾਵਣਾ ਮੌਸਮ ਹੁੰਦਾ ਹੈ, ਲੋਕ ਆਪਣੇ ਘਰਾਂ ਦੇ ਬਾਹਰ ਬਹਿੰਦੇ ਨੇ।
ਪਹਿਲੇ ਅਸੀਂ ਸ਼ਾਮ ਨੂੰ ਜਾਂ ਸਵੇਰੇ ਨਿਕਲੀਦਾ ਸੀ, ਸੈਰ ਕਰੀਦੀ। ਹੁਣ ਤੇ ਸੈਰ ਤੇ ਬਹੁਤ ਦੂਰ ਦੀ ਗੱਲ ਹੋ ਗਈ ਹੈ, ਸਾਡੇ ਸੁਪਨਿਆਂ ਦੀ ਗੱਲ ਹੋ ਗਈ ਉਹ ਤੇ। ਇੱਥੇ ਹੋ ਹੀ ਨਹੀਂ ਰਿਹਾ ਕੁਝ ਵੀ, ਕੋਈ ਸੁਧਾਰ ਨਹੀਂ ਹੋ ਰਿਹਾ।